ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ, ਜਿਨ੍ਹਾਂ ਦੇ ਵਿੱਚੋਂ ਚਾਰ ਟਰੈਕਟਰ ਵਿਕਾਊ ਆ, ਦੋ ਕਾਰਾਂ, ਇੱਕ ਰਿਟਜ਼, ਇੱਕ ਇਨੋਵਾ ਕਾਰ ਤੇ ਇੱਕ ਟਰਾਲਾ। ਸੱਤ ਮਸ਼ੀਨਰੀਆਂ ਆਪਣੇ ਚੈਨਲ Buta Kotli ਤੇ ਲੈ ਕੇ ਆਏ ਆ। ਕਿਸੇ ਵੀ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਕੱਲੀ ਕੱਲੀ ਮਸ਼ੀਨਰੀ ਵਾਲੇ ਦਾ ਬਾਈਆਂ ਦਾ ਫੋਨ ਨੰਬਰ ਹੁੰਦਾ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਤੇ ਕਿਸੇ ਵੀਰ ਭਰਾ ਨੇ ਕੋਈ ਵੀਡੀਓ ਪਾਉਣੀ ਹੋਵੇ, ਖੇਤੀਬਾੜੀ ਦਾ ਕੋਈ ਵੀ ਸੰਦਾ ਵੇਚਣਾ ਹੋਵੇ ਤੇ ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ Buta Kotli ਚੈਨਲ ਤੇ। ਭੇਜ ਦਿਆ ਕਰੋ ਸਾਰਾ ਐਡਰੈਸ। ਆ ਥੱਲੇ ਨੰਬਰ ਬਾਈ ਟਰੈਕਟਰ ਦਾ ਤੇ ਉੱਪਰ ਨੰਬਰ ਮੇਰਾ ਲੱਗਿਆ। ਉੱਪਰਲੇ ਨੰਬਰ ਤੇ ਆਪਦਾ ਐਡਰੈਸ ਭੇਜ ਦਿਆ ਕਰੋ ਸਾਰਾ, ਫੋਟੋਆਂ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ। ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ। ਤੇ ਆ ਸਭ ਤੋਂ ਪਹਿਲਾ ਟਰੈਕਟਰ ਦੇਖ ਲਓ, ਕਿਸੇ ਵੀਰ ਭਰਾ ਨੇ ਵੀ ਪਹਿਲਾ ਟਰੈਕਟਰ ਲੈਣਾ ਹੋਵੇ, 3630 ਨਿਊ ਹੋਲੈਂਡ, 3630 ਨਿਊ ਹੋਲੈਂਡ ਟਰੈਕਟਰ ਆ ਤੇ 2007 ਮਾਡਲ ਆ ਤੇ ਰਾਜਸਥਾਨ ਨੰਬਰ ਆ ਬਾਈ। ਤੇ ਚਾਰੇ ਟਾਇਰ 50 ਕੁ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਪਿੰਡ ਹਰਰਾਏਪੁਰ, ਪਿੰਡ ਹਰਰਾਏਪੁਰ ਤੇ ਜ਼ਿਲ੍ਹਾ ਬਠਿੰਡਾ ਤੇ ਗੋਨਿਆਣੇ ਮੰਡੀ ਕੋਲੇ ਪਿੰਡ ਆ ਬਾਈ ਦਾ, ਉੱਥੇ ਟਰੈਕਟਰ ਖੜਾ ਬਈ 3630। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2 ਲੱਖ ਤੇ 30 ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜਿਹੜੇ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਫੋਲੋ, ਤੇ ਆਪਣਾ ਚੈਨਲ ਫੋਲੋ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ 4511, ਸਾਰੇ ਭਰਾ ਦੇਖ ਲਓ ਬਾਈ, 1997 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 50-60 ਪੈਸੇ ਆ ਟਰੈਕਟਰ ਦੇ। ਤੇ ਬਾਈ ਕਹਿੰਦਾ ਸਾਰਾ ਮੈਂ ਕੰਮ ਧੰਦਾ ਕਰਾਇਆ ਬਈ ਟਰੈਕਟਰ ਦਾ, ਪੂਰਾ ਵਧੀਆ ਟਰੈਕਟਰ ਆ ਮੇਰਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਪਿੰਡ ਗਹਿਰੀ ਭਾਗੀ, ਬਠਿੰਡੇ ਕੋਲੇ ਪਿੰਡ ਆ ਬਈ, ਜ਼ਿਲ੍ਹਾ ਬਠਿੰਡੇ ਚ ਆਉਂਦੀ ਆ ਗਹਿਰੀ ਭਾਗੀ। ਦੋ ਪਿੰਡ ਆ ਗਹਿਰੀ ਭਾਗੀ ਤੇ ਗਹਿਰੀ ਟਰੈਕਟਰ ਖੜਾ ਬਾਈ, ਗਹਿਰੀ ਬਾਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 75,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰਾ ਪੂਰਾ ਵਧੀਆ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਬਾਈ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ 4511 ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ 3610 ਫੋਰਡ, ਸਾਰੇ ਭਰਾ ਦੇਖ ਲਓ ਬਾਈ, 1991 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 60-70 ਪੈਸੇ ਪਏ ਆ ਬਈ ਟਰੈਕਟਰ ਦੇ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਫੋਰਡ ਟਰੈਕਟਰ ਪੂਰਾ ਵਧੀਆ ਬਾਈ। ਕਿਸੇ ਵੀਰ ਭਰਾ ਨੇ ਬਈ ਫੋਰਡ ਟਰੈਕਟਰ ਲੈਣਾ ਹੋਵੇ 3610 ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ ਵਿੱਚ ਟਰੈਕਟਰ ਖੜਾ ਇਹ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 37,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਮੇਰਾ ਪੂਰਾ ਟਰੈਕਟਰ ਵਧੀਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ, ਸਾਰੇ ਭਰਾ ਦੇਖ ਲਓ ਬਾਈ, 2014 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ ਤੇ ਏਰੀਆ ਬਰਨਾਲਾ, ਬਰਨਾਲੇ ਏਰੀਆ 'ਚ ਬਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰਾ ਟਰੈਕਟਰ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਬਈ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ 4 ਲੱਖ ਤੇ 20 ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇਊਂਗਾ ਤੇ ਪੂਰਾ ਨਵਾਂ ਹੀ ਪਿਆ ਮੇਰਾ ਟਰੈਕਟਰ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਰਿਟਜ਼ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਕਾਰ ਦੇ ਤੇ ਸਾਰੇ ਪਾਸੋਂ ਬਾਈ ਕਹਿੰਦਾ ਮੇਰੀ ਰਿਟਜ਼ ਕਾਰ ਪੂਰੀ ਵਧੀਆ ਤੇ ਪੂਰੀ ਬਈ ਸੋਹਣੀ ਆ ਕਾਰ। ਕਿਸੇ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਰਿਟਜ਼ ਤੇ ਪਿੰਡ ਕੋਟਲੀ ਅਬਲੂ, ਪਿੰਡ ਬਈ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ ਤੇ ਕੋਟਲੀ ਬਈ ਕਾਰ ਖੜੀ ਆ। ਕਿਸੇ ਵੀਰ ਭਰਾ ਨੇ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ 2 ਲੱਖ ਤੇ 70 ਹਜ਼ਾਰ ਦੇ ਆਸੇ-ਪਾਸੇ ਮੈਂ ਕਾਰ ਦੇਊਂਗਾ ਬਾਈ। ਸਾਰੇ ਪਾਸੇ ਬਾਈ ਕਹਿੰਦਾ ਕਾਰ ਮੇਰੀ ਪੂਰੀ ਵਧੀਆ, ਚੈੱਕ ਕਰਕੇ ਆਪਦੀ ਕਾਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਨੋਵਾ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, 2010 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਲੋਕਲ ਹੀ ਨੰਬਰ ਆ ਬਾਈ ਮੁਕਤਸਰ ਦਾ ਤੇ ਮੁਕਤਸਰ ਏਰੀਏ 'ਚ ਹੀ ਬਾਈ ਦਾ ਪਿੰਡ ਆ। ਕਿਸੇ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਤੇ ਚਾਰੇ ਟਾਇਰ 80-90 ਪੈਸੇ ਪਏ ਆ ਕਾਰ ਦੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰੀ ਨੋਵਾ ਕਾਰ ਪੂਰੀ ਵਧੀਆ। ਕਿਸੇ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਤੇ ਪਾਸਿੰਗ ਬਾਈ ਕਹਿੰਦਾ 2030 ਤੱਕ ਪਈ ਆ ਕਾਰ ਦੀ ਤੇ ਪਿੰਡ ਗੁੜੀ ਸੰਗਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਗੁੜੀ ਸੰਗਰ, ਦੋਦਾ ਕੌਣੀ, ਦੋਦਾ ਕੌਣੀ ਦੇ ਕੋਲੇ ਪਿੰਡ ਆ ਬਾਈ, ਉੱਥੇ ਪਿੰਡ ਬਾਈ ਦੇ ਕਾਰ ਖੜੀ ਆ ਘਰੇ। ਕਿਸੇ ਵੀਰ ਭਰਾ ਨੇ ਵੀ ਨੋਵਾ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 90 ਹਜ਼ਾਰ ਦੇ ਆਸੇ-ਪਾਸੇ ਮੈਂ ਕਾਰ ਬਈ ਦੇਊਂਗਾ। ਸਾਰੇ ਪਾਸੋਂ ਮੇਰੀ ਕਾਰ ਪੂਰੀ ਵਧੀਆ ਨੋਵਾ। ਕਿਸੇ ਵੀਰ ਭਰਾ ਨੇ ਬਈ ਨੋਵਾ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16-7 ਟਰਾਲਾ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਬਗੈਰ ਜਿੱਕ ਤੋਂ, ਪੱਤੀ ਵਾਲਾ ਬੈੱਡ ਲੱਗਿਆ ਤੇ ਪੂਰਾ ਹੈਵੀ ਤੇ ਪੂਰਾ ਭਾਰਾ। ਬਾਈ ਕਹਿੰਦਾ ਮੇਰਾ ਟਰਾਲਾ ਬਣਾਇਆ ਤੇ ਪੂਰਾ ਸੋਹਣਾ ਬਾਈ ਤੇ 50 ਕੁ ਪੈਸੇ ਚਾਰੇ ਟਾਇਰ ਆ ਪੱਕੇ, ਬਹੁਤ ਵਧੀਆ ਟਰਾਲਾ ਬਾਈ ਕਹਿੰਦਾ ਮੇਰਾ ਸ਼ੌਂਕ ਨਾਲ ਬਣਾਇਆ ਵਾ। ਕਿਸੇ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਵੀ ਟਰਾਲਾ ਖੜਾ ਹੈ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ 4 ਲੱਖ ਤੇ 10 ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲਾ ਦੇਊਂਗਾ ਬਾਈ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਸੱਤ ਸੀ ਬਈ ਮਸ਼ੀਨਰੀਆਂ ਦੀਆਂ, ਤੇ ਆਪਾਂ ਸੱਤੇ ਮਸ਼ੀਨਰੀਆਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।